Mohali ਦੇ ਪਿੰਡ ਬੱਲੋਮਾਜਰਾ ਦੇ ਵਿੱਚ ਦੇਰ ਰਾਤ ਗੈਂਗਸਟਰਾਂ ਨੂੰ ਫੜਨ ਆਈ ਪੁਲਿਸ ਉੱਤੇ ਗੈਂਗਸਟਰਾਂ ਨੇ firing ਕਰ ਦਿੱਤੀ, ਜਿਸ ਉੱਤੇ ਪੁਲਿਸ ਨੇ ਜਵਾਬੀ firing ਕਰਦਿਆਂ ਹੋਇਆਂ ਤਿੰਨ ਗੈਂਗਸਟਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਜਿਨ੍ਹਾਂ ਦੇ ਵਿੱਚ ਇੱਕ ਕੁੜੀ ਵੀ ਸ਼ਾਮਿਲ ਹੈ। ਫੜੇ ਗਏ ਮੁਲਜ਼ਮਾਂ ਦੀ ਪਛਾਣ ਰਮਨ ਕੁਮਾਰ, ਗੁਰਪ੍ਰੀਤ ਅਤੇ ਸੁਖਦੀਪ ਦੇ ਵਜੋਂ ਹੋਈ ਹੈ, ਜਿਨ੍ਹਾਂ ਦੇ ਕੋਲੋਂ ਦੋ ਪਿਸਤੌਲ ਅਤੇ ਜ਼ਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਸਾਰੇ ਜੋਗਿੰਦਰ ਸਿੰਘ ਨਾਂ ਦੇ ਵਿਅਕਤੀ ਦੇ ਮਕਾਨ ਦੇ ਵਿੱਚ ਕਰੀਬ ਪੰਜ ਤੋਂ ਛੇ ਮਹੀਨਿਆਂ ਤੋਂ ਰਹਿ ਰਹੇ ਸਨ।
ਵੈਰੀਫਿਕੇਸ਼ਨ ਨਹੀਂ ਕਰਾਈ ਸੀਗੀ ਘਰ ਵਾਲਿਆਂ ਵੱਲੋਂ, ਤੇ ਹੁਣ ਦੇਖੋ ਅੱਗੇ ਫਰਦਰ।
ਕੋਈ firing ਵਗੈਰਾ ਹੋਈ?
ਨਹੀਂ, ਐਸਾ ਤਾਂ ਮੈਂ ਕੁਝ ਸੁਣਿਆ ਨਹੀਂ firing ਦਾ, ਪਰ ਦੇਖਦੇ ਹਾਂ ਹੁਣ ਜਾ ਕੇ ਕੀ ਹੈ। ਲੈ ਕੇ ਬੰਦਿਆਂ ਨੂੰ ਲੈ ਗਏ ਨੇ।
ਕਿੰਨੇ ਬੰਦੇ ਨੇ ਜੀ?
ਇਹ ਨਹੀਂ ਪਤਾ, ਅਸੀਂ ਥੋੜ੍ਹਾ ਬਾਹਰ ਸੀਗੇ, ਇਹਦੇ ਬਾਰੇ ਕੁਛ ਨਹੀਂ ਪਤਾ ਹਾਲੇ।
ਅਸਲ ਤੇ ਸਾਨੂੰ ਇੰਨੇ ਮਾਮਲੇ ਬਾਰੇ ਨਹੀਂ ਪਤਾ, ਕਿਉਂਕਿ ਸਾਡੇ ਦਾ ਪਿੰਡ ਖੇਡ ਮੇਲਾ ਜੀ ਕਬੱਡੀ ਦਾ ਹਰ ਸਾਲ ਜੋ ਚੱਲਦਾ ਆ ਰਿਹਾ। ਅ ਸਾਰੇ ਜਿੰਨੇ ਸਾਡੇ ਪਿੰਡ ਦੇ ਨੌਜਵਾਨ ਆ, ਸਾਰੇ ਉੱਥੇ ਗਰਾਊਂਡ 'ਚ ਸੀਗੇ। ਅਸੀਂ ਤਾਂ ਉੱਧਰ ਤਿਆਰੀ ਕਰਦੇ, ਸਾਨੂੰ ਸ਼ਾਮ ਨੂੰ ਸਾਢੇ ਕੁ ਅੱਠ ਵਜੇ ਪਤਾ ਲੱਗਾ ਵੀ ਜਿਪਸੀ ਆਈ ਆ ਪੁਲਿਸ ਦੀ, ਸੱਤ ਅੱਠ ਗੱਡੀਆਂ ਆਈਆਂ ਜੀ। ਤੇ ਉਹ ਤੋਂ ਬਾਅਦ ਇੱਧਰ ਤਾਂ ਆਹ ਏਰੀਆ ਸਾਰਾ ਸੀਲ ਕਰਤਾ ਜੀ, ਪਿੰਡ ਦੇ ਅੰਦਰ ਐਂਟਰ ਨਹੀਂ ਹੋਣ ਦਿੱਤੇ ਕਿਸੇ ਪਾਸਿਓਂ ਇੱਧਰ। ਉਹ ਚਲੋ ਪੁਲਿਸ ਨੇ ਵਧੀਆ ਹੀ ਕਰਿਆ ਵੀ ਕਈ ਵਾਰ ਅਣਜਾਣ ਬੰਦਾ ਆ ਜਾਂਦਾ। ਸ਼ਾਇਦ ਮੈਂ ਸੁਣਿਆ ਵੀ ਇੱਕ ਦੋ ਵਾਰੀ firing ਹੋਈ ਆ, ਅਸੀਂ ਮੌਕੇ ਤੇ ਨਹੀਂ ਸੀਗੇ। ਮੈਂ ਭਾਜੀ ਨਾਲ ਗੱਲ ਕਰੀ ਆ, ਮੇਰੇ ਖਿਆਲ ਪੰਜ ਛੇ ਮਹੀਨੇ ਤੋਂ ਰਹਿੰਦੇ ਆ ਜੀ। ਇਹ ਮੇਰੇ ਖਿਆਲ ਦੋ ਮੁੰਡੇ ਦੱਸਿਆ ਬਾਈ ਜੀ ਨੇ, ਦੋ ਮੁੰਡੇ ਤੇ ਇੱਕ ਸ਼ਾਇਦ ਕੁੜੀ ਸੀਗੀ ਜੀ। ਹਾਂ, ਅਰੈਸਟ ਕਰਕੇ ਲੈ ਗਈ ਜੀ ਪੁਲਿਸ। ਸਾਨੂੰ ਐ ਨਹੀਂ ਪਤਾ ਵੀ ਹੈ ਕੌਣ ਸੀ, ਐਵੇਂ ਅਸੀਂ ਕੋਈ ਚਪਲੀ ਮਾਰਦੀ ਹੈ, ਫਾਇਦਾ ਨਹੀਂ ਉਹਦਾ ਕੋਈ।
ਇਸ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਪਿੰਡ ਦੇ ਵਿੱਚ ਭਾਰੀ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ ਅਤੇ ਪਿੰਡ ਨੂੰ ਸੀਲ ਕਰ ਦਿੱਤਾ ਗਿਆ ਹੈ। Mohali ਤੋਂ ਗੁਰਦੀਪ ਬੈਨੀਪਾਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।